ਇੱਕ ਚੀਜ਼ ਤੁਹਾਨੂੰ ਹੋਰ ਦੱਸ ਦਈਏ ਫਿਰ, ਇੱਕ ਤੁਹਾਡੇ ਕੋਲ ਚੀਜ਼ ਰਹਿ ਗਈ ਤੇ ਇੱਕ ਮੈਂ ਲਿਆਂਦੀ ਸੀ, ਇੱਕ ਇੱਕ ਉਹ ਰਹਿ ਗਈ ਆ।
ਹੂੰ। ਉਹ ਕਿਹੜੀ?
ਮੈਨੂੰ ਲੱਗ ਗਿਆ ਪਤਾ।
ਸੋ ਮੈਂ ਆਹ ਜਿਹੜੀ ਚੀਜ਼ ਮੇਲੇ ਵਿੱਚ ਵੇਖੀ, ਫਿਰ ਮੈਂ ਉਹਨਾਂ ਨੂੰ ਪੁੱਛਿਆ ਵੀ ਇਹ ਕੀ ਚੀਜ਼ ਆ, ਕਿਉਂਕਿ ਪਈ ਖਿਡੌਣੇ ਵਾਲੀ ਦੁਕਾਨ ਤੇ ਸੀ। ਫਿਰ ਮੈਂ ਉਹਨਾਂ ਨੂੰ ਪੁੱਛ- ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਸ ਕਰਦੇ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਆ। ਤੇ ਪਤਾ ਤੁਹਾਨੂੰ ਲੱਗ ਗਿਆ ਅੱਜ ਕਿਹੜੇ ਕਰਕੇ ਵਲੋਗ ਬਣਾਉਣ ਦੇ ਅੱਜ ਹੈ। ਤੇ ਅੱਜ ਇੱਧਰ ਵੇਖੋ, ਮੰਮੀ ਜੀ ਨੂੰ ਤੇ ਚਾਅ ਹੀ ਚੜਿਆ ਪਿਆ ਵਾ। ਇੱਧਰ ਟੋਕਰੀਆਂ ਲਾ ਕੇ ਤੇ ਉਹਨਾਂ ਦੇ ਵਿੱਚ ਸਮਾਨ ਵੀ ਪਾਤਾ ਹਨਾ।
ਮੈਂ
ਆਹ ਕੀ ਆਲੂ ਤੇ ਗੰਢੇ ਤੇ ਉੱਪਰ ਆਹ ਕੀ ਆ ਲਸਣ, ਅਦਰਕ ਤੇ ਮਿਰਚਾਂ ਹਨਾ, ਜੋ ਵੀ ਮਰਜ਼ੀ ਪਾ ਲਓ ਹਨਾ।
ਹਾਂ, ਲਸਣ, ਮਿਰਚਾਂ, ਹਾਂ। ਤੇ ਇਹਨਾਂ ਦੇ ਵਿੱਚ ਵੀ ਮੈਂ ਪਾਇਆ ਵਾ, ਦੱਸਦੀ ਆ ਤੁਹਾਨੂੰ ਵਾਰੀ ਵਾਰੀ। ਤੇ ਇਹਦੇ 'ਚ ਮੈਂ ਲੱਗੀ ਆ ਪਾਉਣ ਕਾਲੀ ਮਿਰਚ ਪੀਹੀ ਵੀ ਸੀ, ਤੇ ਮੈਂ ਚੱਲ ਇਹ 'ਚ ਪਾ ਲਾਂ।
ਹਾਂ,
ਕਾਲੀ ਮਿਰਚ ਪਾ ਕੇ ਨਾ ਤੇ ਫਿਰ ਮੈਂ ਦੱਸਦੀ ਤੁਹਾਨੂੰ ਵੀ ਕੀ ਕੀ ਪਾਇਆ ਮੈਂ।
ਚਲੋ ਜੀ। ਤੇ ਬਾਕੀ ਅੱਜ ਮੰਮੀ ਜੀ ਇਸ ਕਰਕੇ ਡਏ ਆ, ਮੰਮੀ ਜੀ ਡਏ ਆ ਅਮਨ ਦਾ ਲਾਹ ਲੈਣ ਹਨਾ।
ਹਾਂ,
ਤੇ ਲਓ ਜੀ, ਅਮਨ ਵੀ ਆ ਗਈ ਜੇ। ਅਮਨ ਦਾ ਹਾਂ
ਇੱਕ ਚੀਜ਼ ਤੇ ਰਹਿ ਹੀ ਗਈ ਆ, ਆਹ ਵਾਲੀ।
ਮੈਂ ਅੱਗੇ ਕਹਿਣ ਡਈ ਇੱਕ ਚੀਜ਼ ਮੈਨੂੰ ਨਾ ਘਟੀ ਘਟੀ ਜਿਹੀ ਲੱਗਣ ਡਈ ਆ।
ਤੇ ਅੱਛਾ, ਇਹਨਾਂ 'ਚ ਕੀ ਪਾਇਆ ਜੀ?
ਇਹਨਾਂ ਵਿੱਚ ਮੈਂ ਪਾਇਆ ਵਾ, ਇਹਨਾਂ 'ਚ,
ਨਹੀਂ ਨਹੀਂ, ਇਹਨਾਂ ਵਿੱਚ ਮਰਦਬਾਨਾਂ 'ਚ
ਇਹਦੇ ਚ ਨਹੀਂ ਅਜੇ ਕੁਝ ਵੀ ਪਾਇਆ।
ਇਹਦੇ 'ਚ ਮੈਂ ਜੇ ਬਣਾ ਕੇ ਪਾਉਣਾ ਵਾ ਤੇ ਮੈਂ ਉਦੋਂ ਦੱਸੂਗੀ ਕੀ ਪਾਉਣਾ ਇਹ 'ਚ ਬਣਾ ਕੇ, ਹਨਾ।
ਹਾਂ, ਠੀਕ ਠੀਕ ਆ, ਠੀਕ ਆ,
ਤੇ ਇਹਦੇ ਵਿੱਚ ਮੈਂ ਪਾ ਲਿਆ, ਇਹਦੇ 'ਚ ਮੈਂ ਪਾ ਲਿਆ ਅਚਾਰ ਅੰਬ ਦਾ।
ਠੀਕ ਆ। ਬੱਲੇ, ਕਮੈਂਟ ਕਰਕੇ ਦੱਸੋ ਕਿਦਾਂ ਦਾ ਲੱਗਣ ਡਿਆ ਫਿਰ।
ਸੋਹਣਾ ਲੱਗਣ ਡਿਆ ਨਾ?
ਤੇ ਇਹ ਜਦੋਂ ਆਪਣੇ ਕੋਈ ਪ੍ਰਾਹੁਣੇ ਜਾਂ ਆਪ ਹੀ ਅਸੀਂ ਖਾਣਾ ਹੋਵੇ ਤੇ ਇਹਦੇ ਵਿੱਚੋਂ ਅਸੀਂ ਕੱਢ ਕੇ ਖਾ ਸਕਦੇ ਹਾਂ, ਵੱਡੇ ਨੂੰ ਐਵੇਂ ਹੱਥ ਲਾਉਣਾ ਹਨਾ, ਤੇ ਵੱਡੇ ਦੇ ਵਿੱਚ ਆਪਾਂ ਪੂਰਾ ਹੂੰ ਇਹ ਤੇ ਗੱਲ ਹੈ।
ਹਾਂ ਹਾਂ, ਨਾਲੇ ਥੋੜਾ ਵੀ ਪਾਇਆ ਹੋਵੇ ਨਾ ਅਚਾਰ ਤੇ ਖਰਾਬ ਨਹੀਂ ਹੁੰਦਾ, ਹਨਾ। ਤੇ ਇਹਦੇ ਵਿੱਚ ਪਾ ਲਿਆ ਮੈਂ
ਅੱਛਾ, ਠੀਕ ਆ, ਜੀਰਾ, ਹਾਂ।
ਪੀਹ ਕੇ ਜੀਰਾ ਨਾ, ਜੀਰਾ ਪਹਿਲਾਂ ਭੁੰਨਿਆ ਵਾ, ਫਿਰ ਪੀਹਿਆ ਵਾ, ਫਿਰ ਇਹ 'ਚ ਪਾਇਆ ਮੈਂ।
ਅੱਛਾ, ਤੇ ਇਹਦੇ ਵੱਡੇ ਵਿੱਚ
ਇਹ 'ਚ ਪਾਈ ਮੈਂ ਲਾਲ ਮਿਰਚ ਪਾਊਡਰ ਪਾ ਲਿਆ।
ਚਲੋ ਜੀ, ਤੇ ਇੱਕ ਹੋਰ ਹੀ ਆ ਉਹ ਉੱਪਰ ਹਨਾ।
ਹਾਂ, ਇਹ 'ਚ ਮੈਂ ਕਾਲੀ ਮਿਰਚ ਦਾ ਪਾਊਡਰ ਪਾਤਾ।
ਚਲੋ ਜੀ, ਠੀਕ ਆ ਜੀ, ਵਧੀਆ ਕੀਤਾ ਹੈ ਨਾ।
ਠੀਕ ਆ।
ਇਹਦੇ ਚ ਕੀ ਪਾਇਆ?
ਇਹਦੇ 'ਚ ਵੀ ਮੈਂ ਕੁਛ ਪਾਇਆ ਹੀ ਆ, ਤੁਹਾਨੂੰ ਪਤਾ ਲੱਗ ਜਾਣਾ ਕੀ ਪਾਇਆ।
ਹੈਂ, ਡਰਾਈ ਫਰੂਟਸ। ਇਹ ਫਿਰ ਹੁਣ ਇੱਕ ਬਣਦਾ ਹੈ।
ਹਾਂ, ਤੇ ਖਾਣ ਵਾਸਤੇ ਹੀ ਪਾਏ ਆ।
ਹੂੰ ਹੂੰ ਤੇ ਬਾਕੀ
ਹੈ, ਸੋਹਣੇ ਲੱਗਣ ਡਏ ਨਾ? ਸਾਰੇ ਜਾਣੇ ਕਮੈਂਟ ਕਰਕੇ ਦੱਸਿਓ।
ਇਹ ਇਦਾਂ ਗੁੜ ਲੱਗਣ ਡਿਆ ਨਾ ਬਾਹਰੋਂ,
ਇਹੋ ਜੇ
ਹੈਂ,
ਇਦਾਂ ਗੁੜ ਲੱਗਣ ਡਿਆ ਬਾਹਰੋਂ।
ਨਹੀਂ ਨਹੀਂ ਗੁੜ ਨਹੀਂ, ਮੈਂ ਦੂਰੋਂ ਹੀ ਵੇਖ ਲਿਆ ਸੀ ਮੰਮੀ ਜੀ ਨੇ ਇਹੋ ਚੀਜ਼ਾਂ ਪਾਈਆਂ,
ਮੈਨੂੰ ਗੁੜ ਮੈਨੂੰ ਗੁੜ ਲੱਗਾ।
ਸੋਹਣਾ ਲੱਗਣ ਡਿਆ ਨਾ?
ਸੋਹਣਾ ਲੱਗਣ ਡਿਆ। ਇਹ ਚੀਜ਼ਾਂ ਹੁੰਦੀਆਂ ਇਹਨਾਂ ਚੀਜ਼ਾਂ ਵਾਸਤੇ ਆ ਤੇ ਹਨਾ।
ਹਾਂ,
ਤੇ
ਤੇ ਇਹਦੇ 'ਚ ਵੀ ਮੈਂ ਪਾ ਲਿਆ ਵਾ ਨਮਕੀਨ, ਤੇ ਇੱਧਰ ਉਹ ਪਾਏ ਰਸ ਚਾਹ ਨਾਲ ਖਾਣ ਵਾਸਤੇ ਨਾ।
ਅੱਛਾ, ਚਲੋ ਜੀ, ਹਾਂ ਵਧੀਆ ਕੀਤਾ ਜੀ ਮੰਮੀ, ਲੱਭਦੇ ਰਹੀਦਾ ਪੈਕਟ ਕਿੱਥੇ ਰੱਖੇ ਰਸਾਂ ਵਾਲੇ ਹਨਾ।
ਹਾਂ, ਇਹ 'ਚ ਵਧੀਆ ਸਗੋਂ, ਹਨਾ।
ਹੂੰ
ਤੇ ਆ ਮੈਂ ਲਿਆਂਦੇ, ਇਹ ਮੈਂ ਰੈਸਪੀਆਂ ਬਣਾਉਣ ਵਾਸਤੇ ਲਿਆਂਦੇ, ਇਹ 'ਚ ਮੈਂ ਅਜੇ ਕੁਛ ਨਹੀਂ ਪਾਇਆ।
ਇਹ 'ਚ ਹੁਣ ਤੁਹਾਨੂੰ ਕੋਈ ਵਧੀਆ ਜੀ ਰੈਸਪੀ ਬਣਾ, ਨਹੀਂ ਨਹੀਂ ਇੱਕ ਰੈਸਪੀ ਬਣਾ ਲਈਏ ਇਹਦੇ ਵਿੱਚ ਆਪਾਂ
ਇੱਕ ਚੀਜ਼ ਪਾ ਲਈ ਆ, ਚਟਨੀ।
ਹਾਂ, ਚਟਨੀ ਪਾਈ ਹੈਗੀ ਤੇ ਹਾਂ,
ਹਨਾ। ਹੂੰ ਇਹਨਾਂ ਦਾ ਮਹੂਰਤ ਹੋ ਗਿਆ ਵਾ।
ਇਹਦੇ ਵਿੱਚ ਮੈਂ ਪਾ ਲਏ ਆ। ਉਦਾਂ ਵੇਲਾ ਮੈਂ ਦੋ ਦੋਵਾਂ ਚ ਪਾਉਣੀ ਸੀ, ਤਾਂ ਹੁਣ ਮੈਂ ਇੱਕੋ ਚ ਆ ਤਿੰਨ ਚਾਰ ਖਾਨੇ ਆ ਨਾ, ਤੇ ਇਹਨਾਂ ਵਿੱਚ ਵੇਲਾ ਹਰ ਇੱਕ ਚੀਜ਼ ਆ ਗਈ ਆ, ਚਮਚੇ ਵੀ ਆ ਗਏ ਆ
ਹੂੰ
ਇਹ ਇੱਥੇ ਹੈਂਗ ਕਰ ਲਾਂਗੇ ਉੱਪਰ ਹਨਾ।
ਤੇ ਕਰਦਾ ਵੀ ਆ ਗਈਆਂ ਵਾ ਤੇ ਚਾਹ ਪੋਣੀ ਵੀ ਆ ਗਈ ਆ।
ਹਾਂ, ਚਲੋ ਜੀ।
ਤੇ ਮੈਂ ਤੁਹਾਨੂੰ ਨਾ ਸਾਰਾ ਕੁਝ ਦੱਸਤਾ ਸੀਗਾ ਤੇ ਕੀ ਕੀ ਲਿਆਂਦਾ, ਤੇ ਇੱਕ ਮੇਰੇ ਕੋਲ ਨਾ ਚੀਜ਼ ਰਹਿ ਗਈ ਆ, ਪਰ ਉਹ ਮੈਂ ਹੁਣ ਦੱਸੂਗੀ।
ਹੂੰ
ਮੈਂ ਨਾ ਕੱਪ ਵੀ ਲਿਆਂਦੇ ਸੀ ਤੇ ਉਹ ਨਾ ਤੇ ਪੈਕ ਹੀ ਪਏ ਰਹਿ ਗਏ।
ਅੱਛਾ ਅੱਛਾ, ਇਹ ਵਾਲੇ ਲੈਂਦੇ ਕੱਪ?
ਹਾਂ, ਪੈਕ ਹੋਏ ਸੀ ਤਾਂ।
ਇਹ ਕਿੰਨੇ ਪੀਸ ਆ?
ਇਹ ਬਾਰਾਂ।
ਬੱਲੇ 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 ਬੱਲੇ। ਹਾਂਜੀ, ਦੱਸੋ ਕਮੈਂਟ ਕਰਕੇ ਫਿਰ ਕੱਪ ਕਿਵੇਂ ਦੇ ਲੱਗਣ ਡੇ ਆ।
ਕੱਪ ਨਾਲੇ ਰਲ ਗਏ ਆ ਵਾਲਪੇਪਰ ਦੇ।
ਹਾਂ, ਆ ਲਓ, ਸੋਹਣੇ ਆ। ਅੱਛਾ, ਕੱਪ ਰਹਿ ਗਏ ਦਿਖਾਉਣ ਵਾਲੇ ਨਾ।
ਇਹ ਮੈਂ ਨਾ ਬਾਰਾਂ ਲਿਆਂਦੇ ਸੀ, ਬਾਰਾਂ ਮੈਂ ਤਾਂ ਲਿਆਂਦੇ ਸੀ ਤੇ ਮੈਂ ਕਿਹਾ ਸਟੈਂਡ 'ਚ ਇੱਕੋ ਜਿਹੇ ਲੱਗਣਗੇ, ਸੋਹਣੇ ਲੱਗਦੇ ਆ ਹਨਾ।
ਹੂੰ
ਤੇ ਇਹਦੇ ਵਿੱਚ ਮੈਂ ਇਲਾਇਚੀਆਂ ਰੱਖ ਲਈਆਂ ਵਾ, ਜਦੋਂ ਚਾਹ ਬਣਦੀ ਆ ਉਦੋਂ ਉਸੇ ਵੇਲੇ ਕੁੱਟ ਲਈਦੀਆਂ ਹਨਾ, ਵਿੱਚੇ ਪਈਆਂ ਰਹਿੰਦੀਆਂ ਰਹਿੰਦੀਆਂ।
ਤੇ ਹੂੰ ਚਲੋ ਜੀ, ਹੋਰ ਤੇ ਬਾਕੀ ਦੱਸਿਓ ਹੁਣ ਕਮੈਂਟ ਕਰਕੇ ਵੀ ਤੁਹਾਨੂੰ ਇਹ ਸਮਾਨ ਜਿਹੜਾ ਵਾ ਸੈਟਿੰਗ ਕੀਤਾ ਕਿਵੇਂ ਦਾ ਲੱਗਿਆ, ਠੀਕ ਆ?
ਠੀਕ ਆ।
ਤੇ ਕਮੈਂਟ ਕਰਕੇ ਦੱਸਿਓ। ਫਿਰ ਜੇ ਤੁਸੀਂ ਕਹੋਗੇ ਵੀ ਆਹ ਇਸ ਚੀਜ਼ ਵਿੱਚ ਆਹ ਚੀਜ਼ ਪਾਓ, ਆਪਣੇ ਵੀ ਸੁਜੈਸ਼ਨ ਦਿਓ।
ਹੁਣ ਮੈਨੂੰ ਦੱਸੋ ਵੀ ਆਹ ਮਰਦਬਾਨ 'ਚ ਮੈਂ ਕੀ ਪਾਵਾਂ, ਤੁਸੀਂ ਸਾਰੇ ਜਾਣੇ ਦੱਸਿਓ।
ਚਾਰ ਹੀ ਪੈਣਾ ਇਹਦੇ 'ਚ, ਚਾਰ ਹੀ ਪੈਣਾ ਇਹਦੇ 'ਚ।
ਹੈ ਹਾਂ, ਪੈਣਾ ਤਾਂ ਵੈਸੇ ਚਾ- ਅਚਾਰ ਹੀ ਆ।
ਹਾਂਜੀ,
ਤੇ ਮੈਂ ਕਮੈਂਟ ਕਰਕੇ ਦੱਸੋ ਵੀ ਹੋਰ ਵੀ ਕੋਈ ਚੀਜ਼ ਪੈ ਸਕਦੀ ਹੈ ਇਹਦੇ 'ਚ, ਹਨਾ।
ਹੂੰ ਹੂੰ ਜੋ ਮਰਜ਼ੀ ਪਾ ਲਓ, ਉਹਦਾ ਵੈਸੇ ਮਰਦਮਾਨ ਹੁੰਦਾ ਅਚਾਰ ਵਾਸਤੇ ਹੀ ਆ।
ਠੀਕ ਆ, ਠੀਕ ਆ। ਕਿਉਂਕਿ ਹਾਂ, ਕਿਉਂਕਿ ਇਹ ਚਾਰ ਵਾਸਤੇ ਹੁੰਦਾ ਤੇ ਦੂਜਾ ਇਹ ਹੈ ਨਾ, ਅਜੇ ਮੰਮੀ ਜੀ ਉਹਨਾਂ ਨੇ ਚਾਰ ਨਹੀਂ ਮਤਲਬ ਇੰਨਾ ਪਾਇਆ ਹਨਾ, ਆਪਾਂ ਨਹੀਂ ਪਾਇਆ, ਤਾਂ ਕਰਕੇ ਮੰਮੀ ਜੀ ਕਹਿਣ ਡੇ ਆ ਕਿ ਇਹਦੇ ਵਿੱਚ ਹੋਰ ਕੀ ਪਾ ਸਕਦੇ ਆ ਆਪਾਂ।
ਹਾਂ ਹਾਂ, ਜਾਂ ਫਿਰ ਇਦਾਂ ਕਰਾਂਗੇ, ਚਾਰ ਬਣਾਉਣਾ ਵਾ ਇੱਕ ਮੈਂ ਮਿਕਸ ਚਾਰ, ਉਹ ਪਾਵਾਂਗੇ ਇਹ 'ਚ, ਨਹੀਂ ਤੇ ਹਨਾ
ਕਿੱਦਾਂ ਐਦਾਂ ਕਰ ਲਿਓ।
ਬਣਾਵਾਂਗੇ ਤੇ ਫਿਰ ਤੁਹਾਨੂੰ ਸਾਰਿਆਂ ਨੂੰ ਦੱਸਾਂਗੇ ਅਸੀਂ ਕਿਹੜਾ ਚਾਰ ਬਣਾਉਣਾ ਵਾ ਤੇ ਕਿਹੜਾ ਪਾਉਣਾ।
ਚਲੋ, ਨਾਲੇ ਅੱਜ ਜਿਹੜਾ ਵਾ ਸਮਾਨ ਲਿਆ ਸੀ ਉਹਦੀ ਸੈਟਿੰਗ ਹੋ ਗਈ ਆ, ਤੇ ਦੂਜਾ ਅੱਜ ਅਮਨ ਨੂੰ ਛੁੱਟੀ ਸੀ, ਤੇ ਅਮਨ ਤੁਸੀਂ ਸਾਰੇ ਜਾਣੇ ਪੁੱਛ ਰਹੇ ਕਿ ਅਮਨ ਨਹੀਂ ਹੁਣ ਆਉਂਦੀ ਹੈਗੀ ਵਲੋਗ 'ਚ, ਅਮਨ ਬਿਨਾਂ ਵਲੋਗ ਜਿਹੜਾ ਅਧੂਰਾ ਵਾ, ਉਹ ਅੱਜ ਪੂਰਾ ਕਰ ਦਿੱਤਾ ਆਪਾਂ ਹਨਾ।
ਹਾਂ। ਹਮ।
ਹੁਣ ਕੋਈ ਗੱਲ ਨਹੀਂ, ਹੁਣ ਅਮਨ ਕੰਮ ਕਰਦੀ ਆ ਨਾ, ਸਿੱਖਦੀ ਆ, ਤੇ ਚਲੋ ਹੁਣ ਉਹਨੂੰ ਬਾਹਰ ਰਹਿਣਾ ਪੈਂਦਾ ਵਾ ਤੇ ਨਹੀਂ ਆ ਸਕਦੀ ਵਲੋਗਾਂ ਦੇ ਵਿੱਚ। ਹੁਣ ਅਸੀਂ ਧੱਕੇ ਨਾਲ ਵਾੜ ਨਹੀਂ ਲੈਣਾ ਇਹਨੂੰ ਹੈਂ।
ਕਿਉਂਕਿ ਜਦੋਂ ਮੈਂ ਆਉਂਦੀ ਉਦੋਂ ਨੂੰ ਇਹਨਾਂ ਨੇ ਵਲੋਗ ਬਣਾ ਲਿਆ ਹੁੰਦਾ।
ਹਾਂ, ਅਸੀਂ ਫਿਰ ਇਸ ਕਰਕੇ ਬਣਾ ਲਿਆ ਹੁੰਦਾ ਕਿਉਂਕਿ ਫਿਰ ਸ਼ਾਮਾਂ ਨੂੰ ਕਾਫੀ ਕੰਮ ਹੁੰਦੇ ਆ ਹਨਾ, ਤੇ ਮੈਂ ਜਿਮ ਸਟਾਰਟ ਕੀਤੀ ਆ, ਉੱਥੇ ਜਾਣਾ ਹੁੰਦਾ ਵਾ, ਇਸ ਕਰਕੇ ਸਵੇਰੇ ਸਵੇਰੇ ਜਿਹੜੇ ਕੰਮ ਮੁਕਾ ਲਈਦੇ ਆ, ਵਲੋਗ ਵੀ ਜੇ ਬਣਾਉਣਾ ਹੋਵੇ ਬਣਾ ਲਈਦਾ ਵਾ, ਤੇ ਇਸ ਕਰਕੇ ਫਿਰ ਪਹਿਲਾਂ ਪਹਿਲਾਂ ਜਿਹੜਾ ਕੰਮ ਨਿਪਟਾ ਲਈਦਾ ਵਾ। ਤੇ ਦੂਜਾ ਚਲੋ ਠੀਕ ਆ ਫਿਰ ਹਨਾ, ਵਧੀਆ ਵਾ।
ਤੇ ਕਮੈਂਟ ਕਰਕੇ ਦੱਸਿਓ ਵੀ ਸਮਾਨ ਵਧੀਆ ਲੱਗਾ ਵਾ ਕਿੱਦਾਂ ਦਾ ਹਨਾ। ਚਲੋ ਸਮਾਨ ਤੇ ਏਦਾਂ ਵਧੀਆ ਵਾ, ਤੇ ਜਿਹੜਾ ਮੈਂ ਪਾਇਆ ਵਾ ਵਧੀਆ ਲੱਗਾ ਤੁਹਾਨੂੰ ਸਾਰੇ।
ਹਾਂਜੀ, ਹਾਂ, ਜਿੱਥੇ ਜਿੱਥੇ ਮੰਮੀ ਜੀ ਨੇ ਜੋ ਜੋ ਕੀਤਾ ਵਾ ਵਧੀਆ ਵਾ।
ਹਾਂ।
ਇੱਕ ਚੀਜ਼ ਤੁਹਾਨੂੰ ਹੋਰ ਦੱਸ ਦਈਏ ਫਿਰ, ਇੱਕ ਤੁਹਾਡੇ ਕੋਲ ਚੀਜ਼ ਰਹਿ ਗਈ ਤੇ ਇੱਕ ਮੈਂ ਲਿਆਂਦੀ ਸੀ, ਇੱਕ ਇੱਕ ਉਹ ਰਹਿ ਗਈ ਆ।
ਹੂੰ। ਉਹ ਕਿਹੜੀ?
ਮੈਨੂੰ ਲੱਗ ਗਿਆ ਪਤਾ।
ਲੱਗ ਗਿਆ ਪਤਾ? ਚੱਲ ਦੱਸੀ ਨਾ, ਮੈਂ ਲੱਗਾ ਵਾਂ ਦੱਸਣ ਹੁਣ ਤੁਹਾਨੂੰ ਸਾਰਿਆਂ ਨੂੰ ਦੱਸਦਾ, ਠੀਕ ਆ? ਆ ਜਾਓ ਫਿਰ ਇੱਧਰ।
ਆਹ ਦੇਖੋ, ਆਹ ਟੂਟੀ ਹੈ ਨਾ, ਇੱਕ ਮੈਂ ਲਿਆਂਦੀ ਸੀ ਆਹ ਵਾਲੀ ਚੀਜ਼, ਠੀਕ ਆ, ਇਹਦੀ ਨੋਜ਼ਲ ਜੀ। ਇਹ ਕੀ ਚੀਜ਼ ਆ? ਇਹਦੇ ਨਾਲ ਨਾ ਜਿਹੜਾ ਪਾਣੀ ਹੈ ਨਾ, ਜਿੱਦਾਂ ਹੁਣ ਆਹ ਵਾਲੀਆਂ ਟੂਟੀਆਂ ਖਰਾਬ ਹੋ ਜਾਂਦੀਆਂ ਵਾ, ਜਾਂ ਖਰਾਬ ਕਹਿ ਲਓ ਤੇ ਜਾਂ ਜਿੱਦਾਂ ਹੁਣ ਸਾਡੇ ਵਾਂਗੂ ਸਾਡੀ ਜਿਹੜੀ ਟੈਂਕੀ ਹੈ ਜ਼ਿਆਦਾ ਉੱਪਰ ਨਹੀਂ ਹੈਗੀ ਤੇ ਉਹ ਨੀਵੀਂ ਆ ਥੋੜੀ ਜੀ, ਤੇ ਉਹ ਜਿਹੜਾ ਪਾਣੀ ਦਾ ਫਲੋ ਨਹੀਂ ਹੈਗਾ ਹਨਾ, ਤੇ ਉਹ ਪਾਣੀ ਦੇ ਫਲੋ ਕਰਕੇ ਜਿਹੜੀ ਇਹਦੇ ਥੱਲੇ ਜਾਲੀ ਲੱਗੀ ਹੁੰਦੀ ਹੈ ਨਾ, ਉਹ ਫੁਹਾਰੇ ਜਿਹੇ ਵਾਂਗੂ ਪਾਣੀ ਮਾਰਦੀ ਆ ਝੱਗ ਵਾਲਾ ਹਨਾ, ਤੇ ਉਹ ਨਹੀਂ ਹੀ ਮਾਰਦੀ ਇਸ ਕਰਕੇ ਕਿਉਂਕਿ ਸਾਡੀ ਜਿਹੜੀ ਟੈਂਕੀ ਆ ਥੋੜੀ ਜਿਹੀ ਨੀਵੀਂ ਹੀ, ਜ਼ਿਆਦਾ ਉੱਪਰ ਨਹੀਂ ਹੈਗੀ, ਠੀਕ ਆ। ਪਈ ਕੋਠੇ ਦੇ ਉੱਪਰ ਹੀ ਆ ਪਰ ਉਹ ਨੀਵੀਂ, ਅਸੀਂ ਉਹਦੀ ਸੈਲਫ ਨਹੀਂ ਬਣਾਈ। ਸੋ ਮੈਂ ਆਹ ਜਿਹੜੀ ਚੀਜ਼ ਮੇਲੇ ਵਿੱਚ ਵੇਖੀ, ਫਿਰ ਮੈਂ ਉਹਨਾਂ ਨੂੰ ਪੁੱਛਿਆ ਵੀ ਇਹ ਕੀ ਚੀਜ਼ ਆ, ਕਿਉਂਕਿ ਪਈ ਖਿਡੌਣੇ ਵਾਲੀ ਦੁਕਾਨ ਤੇ ਹੀ। ਫਿਰ ਮੈਂ ਉਹਨਾਂ ਨੂੰ ਪੁੱਛਿਆ, ਮੈਂ ਆਂਦੇ ਉਹਨਾਂ ਨੇ ਮੈਨੂੰ ਦੱਸਿਆ ਵੀ ਇਦਾਂ ਕਰਕੇ ਇਹ ਪਾਣੀ ਜਿਹੜਾ ਵਾ ਐਂ ਦੀ ਇਹਨਾਂ ਦੇ ਝੱਗ ਵਾਲਾ ਹੁੰਦਾ ਹਨਾ। ਤੇ ਫਿਰ ਮੈਂ ਘਰੇ ਲਿਆਂਦੀ ਤੇ ਲਿਆ ਕੇ ਮੈਂ ਲਾਈ, ਤੇ ਆਹ ਹੁਣ ਤੁਹਾਨੂੰ ਚੈੱਕ ਕਰਾ ਦਿੰਨੇ ਆ, ਠੀਕ ਆ। ਆਹ ਦੇਖੋ ਲੱਗ ਗਈ ਆ, ਹੁਣ ਉੱਪਰੋਂ ਪਾਣੀ ਛੱਡਾਂਗੇ ਆਪਾਂ। ਆਹ ਵੇਖੋ ਇਸ ਤਰੀਕੇ ਦੇ ਨਾਲ ਹੁਣ ਕਿੱਦਾਂ ਵਧੀਆ, ਕਿੱਦਾਂ ਦੇ ਲੱਗਾ ਤੁਹਾਨੂੰ ਇਹ ਕਨਸੈਪਟ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਆ। ਆਹ ਵੇਖੋ ਪਾਣੀ ਆਉਂਦਾ, ਠੀਕ ਆ। ਤੇ ਆ ਜਾਓ ਫਿਰ ਹੁਣ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦਾ ਲੱਗਾ ਇਹ ਤੁਹਾਨੂੰ। ਤੇ ਹਨਾ ਮੰਮੀ ਜੀ, ਇਹ ਵੀ ਚੀਜ਼ ਰਹਿ ਗਈ ਸੀ।
ਹਾਂ।
ਤੇ ਇਹ ਇਹ ਚੀਜ਼ਾਂ ਆਪਾਂ ਜਿਹੜੀਆਂ ਲਿਆਂਦੀਆਂ ਵਾ ਮੇਲੇ ਤੋਂ। ਤੇ ਬਾਕੀ ਅਮਨ ਨੂੰ ਪੁੱਛਦੇ ਆ ਹੁਣ, ਇੱਕ ਮਿੰਟ, ਅਮਨ ਨੂੰ ਪੁੱਛਦੇ ਆ ਵੀ ਅੱਜ ਤੈਨੂੰ ਘਰ ਰਹਿ ਕੇ ਕਿਵੇਂ ਦਾ ਲੱਗਣ ਡਿਆ ਵਾ।
ਤੇ
ਅੱਜ ਅਮਨ ਕੰਮ ਕਰਾਉਣ ਡਈ ਆ, ਘਰੇ ਹੀ ਆ।
ਮੈਨੂੰ ਵਧੀਆ ਲੱਗਣ ਡਿਆ, ਮੈਂ ਅੱਗੇ ਵੀ ਕਰਦੀ ਰਹੀ ਹਾਂ।
ਨਹੀਂ ਨਹੀਂ, ਉਹ ਤੇ ਕਰਦੀ ਰਹੀ ਆ ਨਾ, ਵੀ ਹੁਣ ਜਿੱਦਾਂ ਤੈਨੂੰ ਡੇਢ ਤੋਂ ਮਹੀਨਾ ਹੋ ਡੇਢ ਮਹੀਨਾ ਹੋ ਚੱਲਾ ਹਨਾ,
ਹੂੰ।
ਦੋ।
ਹੂੰ।
ਦੋ ਮਹੀਨੇ ਹੋ ਚੱਲੇ ਤੇ ਹਾਂ ਠੀਕ ਆ।
ਹਾਂ, ਦੋ ਹੋ ਗਏ ਪੰਦਰਾਂ ਤਰੀਕ ਦੇ। ਤੇ ਅੱਜ ਕਿੰਨੀ ਤਰੀਕ ਹੋ ਗਈ? ਤੇ ਹੁਣ ਇਹਨੂੰ ਦਸ ਦਿਨ ਉੱਤੇ ਹੋ ਗਏ ਆ।
ਚਲੋ ਤੇ ਤੈਨੂੰ ਹੁਣ ਮਤਲਬ ਅਹ ਬੜਾ ਹੀ ਕੰਮ ਨਹੀਂ ਕਹਿੰਦੇ ਹੈਗੇ, ਆਣ ਕੇ ਤੂੰ ਮਤਲਬ ਲੰਮੇ ਲੰਮੇ ਪੈ ਜਾਂਦੀ ਆ ਹਨਾ, ਤੇ ਮੁੜ ਕੇ ਕੰਮ ਵੀ ਕਰਦੀ ਆ ਆਪਣੀ ਅਸਾਈਨਮੈਂਟ ਵਗੈਰਾ।
ਹਾਂ।
ਤੇ ਅੱਜ ਅਮਨ ਨੂੰ ਛੁੱਟੀ ਸੀ ਤੇ ਮੰਮੀ ਜੀ ਕਹਿੰਦੇ ਆ ਵੀ ਸਾਡੇ ਨਾਲ ਤੂੰ ਭਾਂਡੇ ਵਗੈਰਾ ਦੀ ਜਿਹੜੀ ਸੈਟਿੰਗ ਕਰਵਾ, ਤੇ ਅੱਜ ਅਮਨ ਆਈ ਆ ਡਿੱਕੇ, ਹੋਰ ਨਹੀਂ ਕੋਈ ਗੱਲ ਹੈਗੀ। ਤੇ ਸਭ ਤੋਂ ਪਹਿਲਾਂ ਗੱਲ ਇਹ ਕਿ ਤੁਸੀਂ ਸਾਰੇ ਜਾਣਿਆਂ ਨੂੰ ਨਾ ਸਾਨੂੰ ਜਿਹੜਾ ਅਸੀਂ ਮੇਲੇ ਚੋਂ ਲਿਆਂਦਾ ਸਮਾਨ, ਤੁਸੀਂ ਉਹਨੂੰ ਵਲੋਗ ਨੂੰ ਬੜਾ ਪਿਆਰ ਦਿੱਤਾ ਤੇ ਨਾਲ ਦੀ ਨਾਲ ਸਮਾਨ ਨੂੰ ਬੜਾ ਪਿਆਰ ਦਿੱਤਾ ਹਨਾ।
ਤੇ ਹੂੰ।
ਤੁਹਾਨੂੰ ਸਾਰਿਆਂ ਨੂੰ ਹੀ ਪਸੰਦ ਆਇਆ ਵਾ, ਅਹ ਸਾਨੂੰ ਇਹ ਬੜੀ ਖੁਸ਼ੀ ਹੋਈ ਆ ਵੀ ਤੁਹਾਨੂੰ ਸਾਰਿਆਂ ਨੂੰ ਪਸੰਦ ਆਇਆ। ਤੇ ਬਾਬਾ ਜੀ ਦੀ ਫੋਟੋ ਸਾਰਿਆਂ ਨੇ ਪਸੰਦ ਕੀਤੀ, ਉਹ ਤੇ ਚਲੋ ਹਨਾ ਪਸੰਦ ਹੈ ਹੀ ਆ, ਤੇ ਸਾਨੂੰ ਵੀ ਬੜੀ ਪਸੰਦ ਸੀ ਫੋਟੋ, ਇਸ ਕਰਕੇ ਆਪਾਂ ਲੈ ਕੇ ਆਏ ਆ।
ਹਾਂ।
ਤੇ ਤੁਸੀਂ ਸਾਰਿਆਂ ਨੇ ਹਾਂਜੀ ਹਾਂਜੀ ਹਾਂਜੀ, ਬਾਅਦ ਵਿੱਚ ਖਰੀਦਿਆ।
ਸਭ ਤੋਂ ਪਹਿਲਾਂ ਅਸੀਂ ਫੋਟੋ ਹੀ ਖਰੀਦੀ ਸੀ ਬਾਬਾ ਜੀ ਦੀ ਹਨਾ, ਬਾਕੀ ਸਮਾਨ ਅਸੀਂ ਬਾਅਦ ਚ ਲਿਆ।
ਤੇ ਉਹ ਵੇਲੋ ਹੈ ਵੀ ਉਹ ਬਾਹਰ ਨਿਕਲਦੇ ਹੀ ਹਨਾ, ਦੀਵਾਰ ਦੇ ਵਿੱਚੋਂ ਬਾਹਰ ਨਿਕਲ, ਪਹਿਲੀ ਦੁਕਾਨ ਹੀ ਬਾਬਾ ਜੀ ਦੀ ਫੋਟੋਆਂ ਨੂੰ ਦੀ ਲੱਗੀ ਸੀ ਤੇ ਉਹ ਬੜਾ ਵਧੀਆ ਲੱਗਾ ਸਾਨੂੰ।
ਹਾਂ, ਪਹਿਲੀ ਦੁਕਾਨ ਸੀ।
ਤੇ ਮੰਮੀ ਜੀ ਨੇ ਉੱਥੋਂ ਲੈ ਕੇ ਫਿਰ ਅਸੀਂ ਸ- ਮਤਲਬ ਉਸੇ ਦੁਕਾਨ ਦੇ ਉੱਤੇ ਪੈਕ ਕਰਾ ਕੇ ਰੱਖ ਦਿੱਤੀ ਸੀ ਹਨਾ।
ਰੱਖਤੀ, ਹਾਂ।
ਫਿਰ ਰਾਤ ਜੇ ਲੈ ਕੇ ਗਏ ਸੀ ਹਨਾ ਮੰਮੀ।
ਹਾਂ।
ਤੇ ਬਾਕੀ ਤੁਸੀਂ ਸਾਰੇ ਜਾਣਿਆਂ ਨੇ ਬੜਾ ਪਸੰਦ ਕੀਤਾ ਵਲੋਗ ਨੂੰ, ਉਹਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਹਨਾ।
ਹਾਂ।
ਤੇ ਸਾਰੇ ਜਾਣਿਆਂ ਨੇ ਬਹੁਤ ਜ਼ਿਆਦਾ ਮਤਲਬ ਐਪਰੀਸ਼ੀਏਟ ਕੀਤਾ ਵੀ ਬਹੁਤ ਸੋਹਣਾ ਤੁਸੀਂ ਲੈ ਕੇ ਆਏ ਆ ਸਮਾਨ ਜਿੰਨਾ ਵੀ ਲੈ ਕੇ ਆਏ, ਤੇ ਬਾਬਾ ਜੀ ਦੀ ਫੋਟੋ ਨੂੰ ਸਪੈਸ਼ਲੀ ਕਿਹਾ ਸੀ, ਉਹਦੇ ਲਈ ਧੰਨਵਾਦ ਤੁਹਾਡਾ ਦਿਲੋਂ।
ਹੂੰ।
ਤੇ ਬਾਕੀ
ਬਾਕੀ ਜਿਹੜੇ ਪ੍ਰੀਤ ਦੀਦੀ ਹੋਣਾਂ ਦੇ ਗਿਫਟ ਸੀ, ਉਹ ਵੀ ਤੁਸੀਂ ਬੜੇ ਜ਼ਿਆਦਾ ਪਸੰਦ ਕੀਤੇ।
ਹਾਂ, ਉਹ ਵੀ ਸਾਰਿਆਂ ਨੇ ਬੜੇ ਪਸੰਦ ਕੀਤੇ, ਉਹ ਹੈ ਹੀ ਬੜੇ ਸੋਹਣੇ ਸੀਗੇ
ਹੂੰ।
ਹੂੰ।
ਹਨਾ। ਤੇ ਬਾਕੀ ਮਿਹਰ ਹੋਣਾ ਦੇ ਵੀ ਗਿਫਟ ਖੜੇ ਸੀ ਤੇ ਬਹੁਤ ਵਧੀਆ ਲੱਗਾ ਸਾਨੂੰ। ਮਤਲਬ ਇਹਨਾਂ ਚੀਜ਼ਾਂ ਦੇ ਵਿੱਚ ਮਤਲਬ ਖੁਸ਼ੀ ਜੀ ਮਿਲ ਜਾਂਦੀ ਆ ਹਨਾ ਵੀ ਇੱਦਾਂ ਇਹ ਗਿਫਟ ਤੇ ਚਲੋ ਹੁਣ ਜਿੰਨੇ ਦੇ ਮਰਜ਼ੀ ਹੋਣ, ਹਾਂ ਗੱਲ
ਹੂੰ।
ਹਾਂ।
ਤੇ ਇਹ ਆ ਕਿ ਖੁਸ਼ੀ, ਹਾਂ ਗਿਫਟ ਗਿਫਟ ਹੁੰਦਾ।
ਗਿਫਟ ਤੇ ਗਿਫਟ ਹੀ ਹੁੰਦਾ ਵਾ।
ਤੇ ਬਹੁਤ ਵਧੀਆ ਲੱਗਾ ਸਾਨੂੰ ਵੀ, ਤੇ ਤੁਸੀਂ ਵੀ ਸਾਰੇ ਜਣਿਆਂ ਨੇ ਕਮੈਂਟ ਕੀਤੇ ਬੜੇ ਸੋਹਣੇ ਸੋਹਣੇ, ਵੀ ਤੁਹਾਨੂੰ ਵੀ ਵਧੀਆ ਲੱਗੇ ਸਾਰਿਆਂ ਨੂੰ, ਹਨਾ। ਚਲੋ ਠੀਕ ਆ ਜੀ, ਫਿਰ ਕਿਸੇ ਨੈਕਸਟ ਰੈਸਪੀ ਦੇ ਨਾਲ ਜਾਂ ਨੈਕਸਟ ਵਲੋਗ ਦੇ ਨਾਲ ਤੁਹਾਨੂੰ ਮਿਲਾਂਗੇ ਹੁਣ, ਤੇ ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ ਜੀ।